ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਆਪਣੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਸੋ ਭਾਵੇਂ ਵੋਟਾਂ ਦਾ ਦੌਰ ਚੱਲ ਰਿਹਾ ਹੈ, ਚੌਦਾਂ ਤਰੀਕ ਨੂੰ ਵੋਟਾਂ ਪੈਣੀਆਂ ਨੇ, ਪਰ ਉਸੇ ਦੇ ਚਲਦਿਆਂ ਅੱਜ ਇੱਕ ਨਵਾਂ ਪੱਤਰ ਜਾਰੀ ਹੋਇਆ ਹੈ ਸਿੱਖਿਆ ਵਿਭਾਗ ਵੱਲੋਂ। ਇੱਕ ਵੱਡੀ ਅਪਡੇਟ ਦੇਖਣ ਨੂੰ ਮਿਲ ਰਹੀ ਹੈ, ਜਿਸ ਤਰ੍ਹਾਂ ਕਿ ਤੁਸੀਂ ਪੰਜਾਬੀ ਦੇ ਵਿੱਚ ਵੀ ਲਿਖਿਆ ਦੇਖ ਸਕਦੇ ਹੋ, ਇੰਗਲਿਸ਼ ਦੇ ਵਿੱਚ ਵੀ ਲਿਖਿਆ ਸਕਦੇ ਹੋ, Punjab Educational Teaching Cadre Group C Rule Amendment ਦੋ ਹਜ਼ਾਰ ਪੱਚੀ। ਸੋ ਦੋਸਤੋ, ਗਰੁੱਪ ਸੀ ਦੇ ਜਿਹੜੇ ਕੇਡਰ ਨੇ, ਠੀਕ ਹੈ ਜੀ, ਉਹਨਾਂ ਵਾਸਤੇ ਦੋ ਹਜ਼ਾਰ ਪੱਚੀ ਦੇ ਜਿਹੜੇ ਰੂਲ ਨਵੇਂ ਅਮੈਂਡਮੈਂਟ ਕੀਤੇ ਗਏ, ਉਹਨਾਂ ਵਿੱਚ ਕੀ ਕੀ ਰੱਖਿਆ ਗਿਆ, ਠੀਕ ਹੈ ਜੀ, ਉਹ ਸਾਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਕੋਸ਼ਿਸ਼ ਕਰਦੇ ਹਾਂ ਤੁਹਾਡੇ ਦਿਲ ਹਰ ਦਿਨ ਕੁਝ ਨਵਾਂ ਲਿਆਂਦਾ ਰਹੇ। ਤੇ ਇੱਕ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟਾਂ ਵਿੱਚ ਆਪਣਾ ਜਵਾਬ ਜ਼ਰੂਰ ਦੇ ਦਿਆ ਕਰੋ। ਸਤਿਕਾਰ ਪਿਆਰ ਜਿੰਨਾ ਵੀ ਤੁਸੀਂ ਦਿੰਦੇ ਹੋ, ਉਹਦਾ ਉਹਦੇ ਲਈ ਅਸੀਂ ਹਮੇਸ਼ਾ ਹੀ ਆਭਾਰੀ ਰਵਾਂਗੇ। ਹਾਂ, ਸੋ ਦੋਸਤੋ, ਪੰਜਾਬ ਸਰਕਾਰ ਵੱਲੋਂ ਅਧਿਆਪਕ ਭਰਤੀ ਨਿਯਮਾਂ 'ਚ ਵੱਡਾ ਬਦਲਾਅ ਜਿਹੜਾ ਉਹ ਕੀਤਾ ਗਿਆ, ਜਿਹਦੇ ਵਿੱਚ ਪੰਜਾਬ ਸਰਕਾਰ ਨੇ ਸਰਕਾਰੀ ਸਕੂਲਾਂ ਦੇ ਟੀਚਿੰਗ ਕੇਡਰ ਅਤੇ ਬਾਰਡਰ ਏਰੀਏ ਟੀਚਿੰਗ ਕੇਡਰ ਲਈ ਨਵੇਂ ਨਿਯਮ ਗੈਜਟ ਵਿੱਚ ਜਾਰੀ ਕੀਤੇ ਗਏ। ਹੁਣ ਦੋਸਤੋ, ਇੱਥੇ ਦੋ ਤਰ੍ਹਾਂ ਦੇ ਜਿਹੜੇ ਉਹ ਅਪਡੇਟ ਨਿਕਲ ਕੇ ਆ ਰਹੀਆਂ ਨੇ। ਇੱਕ ਤਾਂ ਟੀਚਿੰਗ ਕੇਡਰ ਜਿਹੜਾ ਨਾਰਮਲ ਏਰੀਆ ਦੇ ਵਿੱਚ ਕੰਮ ਕਰ ਰਿਹਾ, ਦੂਸਰਾ ਬਾਰਡਰ ਏਰੀਆ ਦੇ ਵਿੱਚ, ਠੀਕ ਹੈ ਜੀ, ਦੋਵਾਂ ਦੇ ਵਿੱਚ ਫਰਕ ਹੈ। ਕੇਡਰ ਲਈ ਨਵੇਂ ਨਿਯਮ ਗੈਜਟ ਜਾਰੀ ਕੀਤੇ ਗਏ। ਇਹ ਨਿਯਮ ਜਾਰੀ ਹੋਣ ਨਾਲ ਤੁਰੰਤ ਲਾਗੂ ਹੋ ਗਏ ਹਨ, ਠੀਕ ਹੈ ਜੀ, ਭਾਵ ਜਦੋਂ ਹੀ ਇਹਨਾਂ ਬਾਰੇ ਕੋਈ ਨੋਟੀਫਿਕੇਸ਼ਨ ਆਇਆ, ਉਦੋਂ ਤੋਂ ਹੀ ਇਹ ਲਾਗੂ ਮੰਨੇ ਜਾਣਗੇ। ਹੁਣ ਇਸ ਦੇ ਵਿੱਚ ਹੈ ਕੀ ਕੀ ਹੈ, ਉਹ ਆਪਾਂ ਬੜੀ ਡਿਟੇਲ ਦੇ ਵਿੱਚ ਸਮਝ ਲੈਣਾ, ਕਿਰਪਾ ਕਰਕੇ ਬਣੇ ਰਹੋ, ਧੀਰਜ ਬਣਾ ਕੇ ਰੱਖਿਓ। ਹੁਣ ਨਵੀਂ ਪਰਿਭਾਸ਼ਾ ਕੀ ਦਿੱਤੀ ਕਿ ਅਦਰ ਕੈਟਾਗਰੀਜ਼ ਆਫ ਟੀਚਰਸ, ਜਿਹਦੇ ਵਿੱਚ ਹੁਣ ਕਿਹੜੀ ਕਿਹੜੀ ਕੈਟਾਗਰੀ ਵੀ ਸ਼ਾਮਲ ਕੀਤੀ ਗਈ ਹੈ? Art and craft, Punjabi, Hindi, P T I primary ਤੇ ਸੈਕੰਡਰੀ ਦੋਵੇਂ ਤਰ੍ਹਾਂ ਦੇ, tailoring, sewing, music, home science, agriculture, vocational work experience ਆਦਿ ਸ਼ਾਮਿਲ ਕੀਤੇ ਗਏ ਹਨ, ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਪ੍ਰਾਇਮਰੀ ਟੀਚਰ। ਪ੍ਰਾਇਮਰੀ ਟੀਚਰ ਦੇ ਵਿੱਚ E T T, J B T, head teacher, centre head teacher ਅਤੇ ਸਪੈਸ਼ਲ ਐਜੂਕੇਟਰ ਪ੍ਰਾਇਮਰੀ ਨੂੰ ਪ੍ਰਾਇਮਰੀ ਟੀਚਰ ਘੋਸ਼ਿਤ ਕੀਤਾ ਗਿਆ। ਹੁਣ ਪੋਸਟਾਂ ਵਿੱਚ ਵਾਧਾ ਵੀ ਇਹਨਾਂ ਦੇ ਜਿਹੜਾ ਉਹ ਕੀਤਾ ਗਿਆ। ਕਿਸ ਤਰ੍ਹਾਂ ਜੀ? ਅਪੈਂਡਿਕਸ ਏ ਵਿੱਚ ਵੱਖ-ਵੱਖ ਸੀਰੀਅਲ ਨੰਬਰਾਂ ਲਈ ਪੋਸਟਾਂ ਦੀ ਗਿਣਤੀ ਵਧਾਈ ਗਈ ਹੈ, ਠੀਕ ਹੈ ਜੀ। ਉਦਾਹਰਨ ਤੌਰ ਤੇ ਜਿਵੇਂ ਸੰਤਾਲੀ ਸੌ ਬਾਹਠ ਤੋਂ ਛਪੰਜਾ ਸੌ ਤਰੇਹਠ, ਅਠੱਤੀ ਸੌ ਉਣਹੱਤਰ ਤੋਂ ਜਿਹੜਾ ਛਿਆਲੀ ਸੌ ਛਿਹੱਤਰ, ਉਨਾਸੀ ਸੌ ਬਾਈ ਤੋਂ ਇਕਾਨਵੇਂ ਸੌ ਚੌਵੀ ਆਦਿ। ਹੁਣ ਦੋਸਤੋ, ਪ੍ਰਮੋਸ਼ਨ ਕਿਸ ਹਿਸਾਬ 'ਤੇ ਹੋਣੀ ਹੈ, ਉਹਦੇ ਵਾਸਤੇ ਵੀ ਇਹਨਾਂ ਨੇ ਦਿੱਤਾ ਹੋਇਆ ਪ੍ਰਮੋਸ਼ਨ ਕੋਟਾ ਜਿਹੜਾ ਰੱਖਿਆ ਗਿਆ। ਹੁਣ ਪੱਚੀ ਪਰਸੈਂਟ ਪ੍ਰਮੋਸ਼ਨ ਕੋਟਾ ਲਾਗੂ ਕੀਤਾ ਗਿਆ, ਠੀਕ ਹੈ ਜੀ, ਭਾਵ ਜਿਹੜਾ ਉਹ ਪੱਚੀ ਪਰਸੈਂਟ ਪ੍ਰਮੋਸ਼ਨ ਕੀਤੀ ਜਾਣੀ, ਬਾਕੀ ਜਿਹੜੀ ਪਚੱਤਰ ਪਰਸੈਂਟ ਬਚਦੀ ਹੈ ਉਹ ਦੂਸਰਾ ਡਾਇਰੈਕਟ 'ਤੇ ਬਚਦੀ ਹੈ, ਠੀਕ ਹੈ ਜੀ, ਜਿਹਦੇ ਵਿੱਚ ਵੀਹ ਪਰਸੈਂਟ ਪ੍ਰਾਇਮਰੀ ਸਕੂਲ ਅਧਿਆਪਕ ਲਈ, ਚਾਰ ਪਰਸੈਂਟ ਹੋਰ ਵਰਗਾਂ ਦੇ ਅਧਿਆਪਕਾਂ ਲਈ ਅਤੇ ਇੱਕ ਪਰਸੈਂਟ ਨਾਨ ਟੀਚਿੰਗ ਸਟਾਫ ਲਈ ਜਿਹੜਾ ਉਹ ਰੱਖਿਆ ਗਿਆ, ਜਿਹਦੇ ਵਿੱਚ ਪੀਟੀਆਈ ਅਤੇ ਯੋਗਤਾਵਾਂ, ਫਿਜ਼ੀਕਲ ਐਜੂਕੇਸ਼ਨ ਸੰਬੰਧੀ ਯੋਗਤਾਵਾਂ ਅਪਡੇਟ ਕੀਤੀਆਂ ਗਈਆਂ ਹਨ। ਬੀਪੀਐਡ, ਡੀਪੀਐਡ ਅਤੇ ਅੰਕਾਂ ਦੀਆਂ ਸ਼ਰਤਾਂ ਸਪਸ਼ਟ ਕੀਤੀਆਂ ਗਈਆਂ ਹਨ। ਪੀਟੀਆਈ ਡਾਇੰਗ ਕੇਡਰ, ਠੀਕ ਹੈ ਜੀ, ਉੱਨੀ ਸੌ ਪਚਾਨਵੇਂ ਦੇ ਨਿਯਮਾਂ ਅਨੁਸਾਰ ਫਿਜ਼ੀਕਲ ਟ੍ਰੇਨਿੰਗ ਇੰਸਟ੍ਰਕਟਰ ਪੋਸਟ ਨੂੰ ਡਾਇੰਗ ਕੇਡਰ ਵਿੱਚ ਘੋਸ਼ਿਤ ਕੀਤਾ ਗਿਆ। ਹੁਣ ਹੁਣ ਇਹ ਹੈ ਕਿਸ ਤਰ੍ਹਾਂ ਜੀ, ਕਿਉਂ ਕੀਤਾ ਗਿਆ? ਇਹ ਤਬਦੀਲੀਆਂ ਸਿੱਖਿਆ ਵਿਭਾਗ ਦੀ ਭਰਤੀ, ਯੋਗਤਾ ਅਤੇ ਪ੍ਰਮੋਸ਼ਨ ਪ੍ਰਕਿਰਿਆ ਨੂੰ ਹੋਰ ਪਾਰਦਰਸ਼ੀ ਅਤੇ ਢਾਂਚਾਬੱਧ ਬਣਾਉਣ ਵੱਲ ਇੱਕ ਵੱਡਾ ਕਦਮ ਹਨ। ਸਰਕਾਰ ਵੱਲੋਂ ਜਾਰੀ ਦੇ ਅਧਿਕਾਰਤ ਨੋਟੀਫਿਕੇਸ਼ਨ ਦਾ ਸੰਦਰਭ ਗੈਜਟ ਜਿਹੜਾ ਉਹ ਦਿੱਤਾ ਗਿਆ ਦੋਸਤੋ। ਹਾਲਾਂਕਿ ਪੂਰੇ ਦਾ ਪੂਰਾ ਜਿਹੜਾ ਗੈਜਟ ਹੈ ਦੋਸਤੋ, ਇਹ ਇੰਗਲਿਸ਼ ਦੇ ਵਿੱਚ ਹੈ, ਪਰ ਇਹਦੇ ਵਿੱਚ ਸਿਰਫ ਆਪਾਂ ਮੋਟੀਆਂ-ਮੋਟੀਆਂ ਗੱਲਾਂ ਤੁਹਾਨੂੰ ਪੜ੍ਹ ਕੇ ਦੱਸ ਦਿੰਦੇ ਹਾਂ। ਜਿਹੜੀਆਂ ਹਾਈਲਾਈਟ ਹੋਣਗੀਆਂ, ਉਹ ਸ਼ਾਇਦ ਤੁਸੀਂ ਵੀ ਈਜ਼ੀਲੀ ਜਿਹੜਾ ਉਹ ਵਾਚ ਆਊਟ ਕਰ ਸਕਦੇ ਹੋ। ਸਭ ਤੋਂ ਪਹਿਲਾਂ ਜਿਸ ਤਰ੍ਹਾਂ ਕਿ ਇਹ ਨੋਟੀਫਿਕੇਸ਼ਨ ਦਿੱਤਾ ਹੋਇਆ, ਜਿਹਦੇ ਵਿੱਚ ਨਵਾਂ ਜਿਹੜਾ ਗਰੁੱਪ ਟੀਚਿੰਗ ਕੇਡਰ ਦਾ ਗਰੁੱਪ ਸੀ ਸਰਵਿਸ ਰੂਲ ਦੋ ਹਜ਼ਾਰ ਅਠਾਰਾਂ ਦੇ ਜਿਹੜੇ ਅਕੋਰਡਿੰਗ ਉਹਨਾਂ ਨੂੰ ਕੀਤਾ ਗਿਆ। ਇਹਦੇ ਵਿੱਚ ਜਿਹੜੇ ਰੂਲ ਉਹ ਅਮੈਂਡਮੈਂਟ ਕੀਤੇ ਗਏ ਨਵੇਂ ਗੈਜਟ ਦੇ ਅਨੁਸਾਰ ਦੋਸਤੋ। ਹੁਣ ਕੀਤਾ ਗਿਆ ਹੈ in the Punjab Education Teaching Cadre Group C Service Rules ਦੋ ਹਜ਼ਾਰ ਅਠਾਰਾਂ, ਠੀਕ ਹੈ ਜੀ। ਇਨ ਰੂਲ ਨੰਬਰ ਦੋ ਫॉर ਕਲਾਜ਼ਸ ਈ ਅਤੇ F the following shall be substitute, namely, ਉਹਨਾਂ ਦੇ ਅਕੋਰਡਿੰਗ ਜਿਹੜੇ ਉਹ ਕੀਤੇ ਗਏ ਹੈ। ਹੁਣ ਅਦਰ ਕੈਟਾਗਰੀ ਆਫ ਟੀਚਰਸ ਕਿਹੜਾ ਜੀ? Means a teacher working as art craft, ਉਹ ਆਪਾਂ ਪੰਜਾਬੀ ਦੇ ਵਿੱਚ ਤੁਹਾਨੂੰ ਦੱਸ ਚੁੱਕੇ ਹਾਂ, ਠੀਕ ਹੈ ਜੀ, ਸੇਮ ਉਸੇ ਤਰ੍ਹਾਂ ਹੀ ਨੇ। ਉਸ ਤੋਂ ਬਾਅਦ ਆਪਾਂ ਆਹ ਪੋਸਟਾਂ ਦਾ ਇਹਨਾਂ ਦਾ ਵੇਰਵਾ ਆ ਗਿਆ। ਇਹਦੇ ਵਿੱਚ ਹੁਣ ਸ਼ਰਤ ਕੀ ਰੱਖੀ ਗਈ ਹੈ ਦੋਸਤੋ? In serial number nine under column five for the existing entries following the shall be substitute namely, ਠੀਕ ਹੈ, ਉਹਨਾਂ ਦੇ ਬਿਹਾਫ ਤੇ ਜਿਹੜੀ ਕੀਤੀ ਗਈ ਹੈ, ਜਿਹਦੇ ਵਿੱਚ ਹੁਣ ਜਿਹੜਾ ਉਹ ਟੀਚਰ ਹੈ ਉਹ ਕਾਬਲੀਅਤ ਕੀ ਰੱਖਦਾ ਹੋਣਾ ਚਾਹੀਦਾ ਹੈ, ਉਹਦੀ ਜਿਹੜੀ ਕੁਆਲੀਫਿਕੇਸ਼ਨ ਕੀ ਮੈਚ ਕਰਦੀ ਹੋਣੀ ਚਾਹੀਦੀ ਹੈ। Should have passed four years integrated course of Bachelor of Physical Education from a recognized university institute after twelfth pass at least fifty-five percent। ਹੁਣ ਜਿਹੜਾ ਵੀ ਉਹ ਕੈਂਡੀਡੇਟ ਹੈ ਫਿਜ਼ੀਕਲ ਐਜੂਕੇਸ਼ਨ ਦਾ, ਉਹਦਾ ਚਾਰ ਸਾਲਾ ਇੰਟੀਗ੍ਰੇਟਿਡ ਕੋਰਸ ਕੀਤਾ ਹੋਣਾ ਚਾਹੀਦਾ। ਉਸ ਤੋਂ ਬਾਅਦ ਪਲੱਸ ਟੂ ਦੇ ਵਿੱਚੋਂ ਘੱਟੋ ਘੱਟ ਉਹਦੇ ਪਚਵੰਜਾ ਪਰਸੈਂਟ ਨੰਬਰ ਹੋਣੇ ਚਾਹੀਦੇ ਹੈ। In case of candidates belong to the general category, ਠੀਕ ਹੈ ਜੀ, ਪਚਵੰਜਾ ਪਰਸੈਂਟ ਜਿਹੜੇ ਜਨਰਲ ਕੈਟਾਗਰੀ ਨੂੰ ਬਿਲੋਂਗ ਕਰਦੇ ਆ ਉਹਨਾਂ ਵਾਸਤੇ ਤੇ ਪੰਜਾਹ ਪਰਸੈਂਟ ਜਿਹੜੇ ਅਦਰ ਕਾਸਟ ਨਾਲ ਬਿਲੋਂਗ ਕਰਦੇ ਜੀ, ਸ਼ਡਿਊਲ ਕਾਸਟ, O B C, other ਜਿਹੜਾ ਹੈਗਾ ਬੈਕਵਰਡ ਕਲਾਸਿਸ, ਹੋਰ ਜਿੰਨੀਆਂ ਵੀ, ਠੀਕ ਹੈ ਜੀ। ਇਹਦੇ ਨਾਲ ਹੀ ਜਾਂ ਕੀ ਕੀਤਾ ਹੋਣਾ ਚਾਹੀਦਾ? Bachelor degree with at least fifty percent, fifty five percent, ਜਾਂ ਉਹਦੇ ਕਿਸੇ ਵੀ ਬੈਚਲਰ ਡਿਗਰੀ ਦੇ ਵਿੱਚੋਂ ਪਚਵੰਜਾ ਪਰਸੈਂਟ ਹੋਣੇ ਚਾਹੀਦੇ ਹੈ, ਠੀਕ ਹੈ ਜੀ, ਜਿਹੜੇ ਜਨਰਲ ਕੈਟਾਗਰੀ ਨੂੰ ਬਿਲੋਂਗ ਕਰਦੇ ਆ, ਤੇ ਜਾਂ ਕੀ ਹੋ ਸਕਦਾ ਹੈ ਪੰਜਾਹ ਪਰਸੈਂਟ ਉਹਨਾਂ ਲਈ ਜਿਹੜੇ ਅਦਰ ਕੈਟਾਗਰੀ ਨੂੰ ਬਿਲੋਂਗ ਕਰਦੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਜਾਂ ਫਿਰ ਇਹਨਾਂ ਨੇ ਇੱਕ ਹੋਰ ਦਿੱਤਾ ਕਿ bachelor degree from recognized university with at least fifty percent marks ਨੇ ਜਿਹੜੇ ਉਹ ਜਨਰਲ ਕੈਟਾਗਰੀ ਵਾਸਤੇ ਹੋਣੇ ਚਾਹੀਦੇ ਆ ਤੇ ਪੰਤਾਲੀ ਪਰਸੈਂਟ ਮਾਰਕਸ ਜਿਹੜੇ ਉਹ ਆਪਣਾ ਜੀ ਅਦਰ ਕੈਟਾਗਰੀ ਵਾਸਤੇ, ਠੀਕ ਹੈ ਜੀ। ਤਾਂ ਭਾਵ ਇਹਨੇ ਕੁੱਲ ਮਿਲਾ ਕੇ ਜਿਹੜੀ ਉਹ ਪਰਸੈਂਟੇਜ ਦੀ ਸ਼ਰਤ ਹੈ ਉਹ ਇਹਦੇ ਵਿੱਚ ਰੱਖੀ ਗਈ ਹੈ, ਠੀਕ ਹੈ ਜੀ। ਆ ਉਹੀ ਸੇਮ ਡਿਟੇਲ ਜਿਹੜੀ ਉਹ ਆਪਾਂ ਪਹਿਲਾਂ ਪੰਜਾਬੀ 'ਚ ਕਰ ਚੁੱਕੇ ਹਾਂ, ਇੰਗਲਿਸ਼ ਦੇ ਵਿੱਚ ਆ ਗਈ ਹੈ, ਠੀਕ ਹੈ ਜੀ। ਤੇ ਜ਼ਿਆਦਾ ਉਹਦੇ ਲਈ ਤੁਸੀਂ ਇਹਨੂੰ ਜਿਹੜਾ ਗੈਜਟ ਨੂੰ ਪੰਜਾਬੀ ਦੇ ਵਿੱਚ ਜਿਹੜਾ ਉਹ ਕਲੈਰੀਫਾਈ ਕੀਤਾ ਜਾ ਸਕਦਾ ਹੈ, ਠੀਕ ਹੈ, ਜਿਹਨੂੰ ਪੰਜਾਬੀ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ। ਤਾਂ ਕੁੱਲ ਮਿਲਾ ਕੇ ਜਿਹੜੇ ਉਹ ਨਵੇਂ ਰੂਲ ਜਿਹੜੇ ਅਮੈਂਡਮੈਂਟ ਕੀਤੇ ਆ ਦੋਸਤੋ ਗਰੁੱਪ ਸੀ ਵਾਸਤੇ, ਠੀਕ ਹੈ ਜੀ। ਤਾਂ ਇਹਦੇ ਵਿੱਚ ਕਿਉਂਕਿ ਜਲਦੀ ਹੀ ਕਿਤੇ ਨਾ ਕਿਤੇ ਇਸ ਚੀਜ਼ ਦਾ ਵੀ ਜਿਹੜਾ ਉਹ ਵਿਰੋਧ ਹੋਣਾ, ਕਿਉਂਕਿ ਇਹਨਾਂ ਨੇ ਜਿਹੜੀ ਗਰੁੱਪ ਦੇ ਵਿੱਚ ਟੀਚਰਾਂ ਵਾਸਤੇ ਪਚਵੰਜਾ ਪਰਸੈਂਟ ਜਾਂ ਪੰਜਾਹ ਪਰਸੈਂਟ ਦੀ ਸ਼ਰਤ 'ਚ ਰੱਖੀ ਗਈ ਹੈ, ਠੀਕ ਹੈ ਜੀ। ਪਿੱਛੇ ਜੇ ਤੁਸੀਂ ਦੇਖਿਆ ਕਿ ਪ੍ਰਮੋਸ਼ਨਾਂ ਵਾਸਤੇ ਵੀ ਜਿਹੜੀ ਪਚਵੰਜਾ ਪਰਸੈਂਟ ਤੇ ਪੰਜਾਹ ਪਰਸੈਂਟ ਦੀ ਸ਼ਰਤ ਨੂੰ ਜਿਹੜੀ ਉਹ ਕੋਰਟ ਦੇ ਵਿੱਚ ਰੋਕ ਲਗਾ ਕੇ ਹਟਾਇਆ ਗਿਆ ਕਿ ਇਹਨੂੰ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ। ਤਾਂ ਆਉਣ ਵਾਲੇ ਦਿਨਾਂ ਵਿੱਚ ਇਹਦੇ ਕੀ ਪ੍ਰਭਾਵ ਨਿਕਲ ਕੇ ਆਉਂਦੇ ਆ, ਜਿਵੇਂ ਕਹਿੰਦੇ ਵੀ ਚੰਗੇ ਵੀ ਆ ਜਾਂ ਮਾੜੇ ਵੀ ਆ, ਉਹ ਸਾਰਾ ਆਪਾਂ ਨੂੰ ਦੇਖਣ ਨੂੰ ਮਿਲੂਗਾ। ਫਿਲਹਾਲ ਇੱਕ ਵਾਰ ਜਿਹੜੇ ਰੂਲ ਅਮੈਂਡਮੈਂਟ ਕੀਤੇ ਗਏ ਆ, ਠੀਕ ਹੈ ਜੀ। ਸੋ ਕਿਰਪਾ ਕਰਕੇ ਬਣੇ ਰਹੇ, ਧੰਨਵਾਦ।